ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਮੈਂ ਜਸ਼ਨ ਮਾਲਵਾ solar ਬਠਿੰਡਾ ਤੋਂ ਜੀ। ਸੈੱਟ ਇੰਸਟਾਲ ਕੀਤਾ ਜੀ ਪੰਦਰਾਂ H P ਸਮਰਸੀਬਲ, ਵਾਟਰ ਲੈਵਲ ਹੈਗਾ ਜੀ ਡੇਢ ਸੌ ਇੱਕ ਸੌ ਸੱਠ ਫੁੱਟ ਤੇ ਮੋਟਰ ਚੱਲ ਰਹੀ ਹੈ ਜੀ ਇਸ ਟਾਈਮ ਦੋ ਸੌ ਫੁੱਟ ਤੇ। ਪੰਦਰਾਂ ਐਚ ਪੀ ਦੀ ਸਮਰਸੀਬਲ ਮੋਟਰ ਹੈ ਜੀ, ਅਠਾਈ ਪਲੇਟਾਂ ਯੂਜ਼ ਕੀਤੀਆਂ ਗਈਆਂ ਇਹਦੇ 'ਚ, ਤਿੰਨ ਸਟਰਕਚਰ ਹੈ ਜੀ ਘੁੰਮਣ ਵਾਲੇ। ਪੰਜ ਸੌ ਅੱਸੀ ਵਾਟ ਦੀ ਰੀਨਿਊ ਕੰਪਨੀ ਦੀ ਪਲੇਟ ਵਰਤੀ ਗਈ ਹੈ, ਵਿਚੀ ਦਾ ਸਟਾਰਟਰ ਵਰਤਿਆ ਗਿਆ ਜੀ ਇਹਦੇ 'ਚ। ਤੇ ਪਾਣੀ ਦੀ ਪਰਫਾਰਮੈਂਸ ਤੁਸੀਂ ਦੇਖੋ, ਤਿੰਨ ਇੰਚੀ ਪ੍ਰੈਸ਼ਰ ਦਾ ਪਾਣੀ ਹੈ ਮੋਟਰ ਦੋ ਸੌ ਫੁੱਟ ਤੇ ਚੱਲ ਕੇ। ਜੋ ਵੀ ਕਿਸਾਨ ਵੀਰਾਂ ਨੂੰ ਇਹ ਰਹਿੰਦਾ ਵੀ ਸਾਡੇ ਪਾਣੀ ਡੇਢ ਸੌ ਫੁੱਟ ਤੇ ਆ ਜਾਂ ਇੱਕ ਸੌ ਸੱਠ ਸੱਤਰ ਫੁੱਟ ਤੇ ਆ, ਦੋ ਸੌ ਫੁੱਟ ਤੇ ਮੋਟਰਾਂ ਚੱਲਦੀਆਂ, ਵੀ solar ਮੋਟਰ ਪਰਫਾਰਮੈਂਸ ਦੇਊਗੀ ਕਿ ਨਾ, ਉਹਨਾਂ ਕਿਸਾਨ ਵੀਰਾਂ ਲਈ ਸਪੈਸ਼ਲ ਵੀਡੀਓ ਹੈ ਜੀ। ਦੋ ਸੌ ਫੁੱਟ ਤੇ ਮੋਟਰ ਆ, ਤਿੰਨ ਇੰਚੀ ਪ੍ਰੈਸ਼ਰ ਦਾ ਪਾਣੀ ਹੈ ਤੇ ਇਹਦੇ ਵਿੱਚ ਤਿੰਨ ਸਟਰਕਚਰ ਯੂਜ਼ ਕੀਤੇ ਗਏ ਜੀ ਘੁੰਮਣ ਵਾਲੇ। ਡਰੋਲੀ ਕਲਾਂ ਸੈੱਟ ਲੱਗਿਆ ਜੀ ਇਹ, ਨੇੜੇ ਇਹਨਾਂ ਨੂੰ ਆਦਮਪੁਰ ਪੈ ਜਾਂਦਾ, ਜ਼ਿਲ੍ਹਾ ਪੈਂਦਾ ਜੀ ਹੁਸ਼ਿਆਰਪੁਰ। ਜੋ ਵੀ ਕਿਸਾਨ ਵੀਰ ਨੇ solar ਮੋਟਰ ਲਵਾਉਣੀ ਹੋਵੇ ਜੀ, ਸਾਡੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ ਜੀ। ਸੋ ਧੰਨਵਾਦ।